ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮੱਲੀਆਂ ਦੇ ਵਿੱਚ। ਇਹ ਪਿੰਡ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਚੜਿੱਕ ਪਿੰਡ ਦੇ ਪਰਛਾਵੇਂ ਦਾ ਪਿੰਡ ਆ। ਜਮਾਂ ਇਹ ਜਿਹੜੀ ਚੜਿੱਕ ਪਸ਼ੂ ਮੰਡੀ ਆ, ਉਹ ਮੰਡੀ ਦੇ ਨਾਲੋਂ ਬਿਲਕੁਲ ਸੜਕ ਆ ਜਿਹੜੀ 2 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਪਿੰਡ ਮੱਲੀਆਂ ਆ ਜਾਂਦਾ ਵਾ ਮਿੱਤਰੋ। ਤੇ ਮੱਲੀਆਂ ਪਿੰਡ ਦੇ ਵਿੱਚ ਤੁਸੀਂ ਸੱਜੇ ਹੱਥ ਵਾਲੀ ਫਿਰਨੀ ਪੈ ਕੇ ਫਿਰ ਤੁਸੀਂ ਅੱਗੇ ਆ ਕੇ ਸਾਰਾ ਪਿੰਡ ਜਿਹਾ ਖਤਮ ਹੁੰਦੇ ਆ ਸਾਰ ਤੁਸੀਂ ਚੜਿੱਕ ਵਾਲਿਆਂ ਦੇ ਘਰ ਪੁੱਛ ਲੈਣੇ ਆ ਬਈ ਬਾਹਰ ਖੇਤਾਂ ਦੇ ਵਿੱਚ ਬੈਠੇ ਹੋਏ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੁੱਧ ਦਾ ਕੰਮ ਆ, ਪਸ਼ੂ ਪਾਲਣ ਸ਼ੌਂਕ ਆ ਜਿਹੜਾ ਉਹ ਸਿਖਰਾਂ ਤੇ ਆ। ਕੱਟੀਆਂ ਜਿਹੜਾ ਬਾਈ ਹੁਣੀ ਬਹੁਤ ਵਧੀਆ ਤਿਆਰ ਕਰਦੇ ਆ, ਚੰਗੀ ਗੱਲ ਵੀ ਆ ਕਿਉਂਕਿ ਮਿਹਨਤ ਕਰਨੀ ਜ਼ਰੂਰੀ ਵੀ ਆ। ਤੇ ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਮੈਂਹ ਵਿਕਾਊ ਲਾਈ ਆ ਮਾਲਕਾਂ ਨੇ ਘਰੇਲੂ ਪਰਿਵਾਰ ਦੇ ਕੋਲੇ। ਮੱਝ ਤੋਰ ਦੇ ਵੀਰੇ, ਖੋਲ ਦੇ ਮਾੜਾ। ਦੂਜਾ ਸੂਆ ਝੋਟੀ ਇਹ ਸੂੰਦੀ ਹੈ ਕਰਮਾਂ ਵਾਲੀ ਮਿੱਤਰੋ। ਪਹਿਲੇ ਸੂਏ ਇਹਨੇ 7 ਕਿਲੋ ਡੰਗ ਦਾ ਦੁੱਧ, ਜਾਣੀ ਕਹਿਣ ਤੋਂ ਭਾਵ ਆ ਵੀ ਦੋਵਾਂ ਡੰਗਾਂ ਦਾ ਦਿਹਾੜੀ ਦਾ ਦੁੱਧ ਆ ਜਿਹੜਾ ਉਹ ਇਹਨੇ 14 ਕਿਲੋ ਭਾਂਡੇ ਦੇ ਵਿੱਚ ਪਾਇਆ ਹੋਇਆ ਵਾ। ਹਜੇ 3-4 ਦਿਨ ਲੈਂਦੀ ਆ। ਲੇਵੇ ਲੂਵੇ ਵੱਲੋਂ ਬੜੀ ਖਬਰਦਾਰ ਆ ਝੋਟੀ ਮਿੱਤਰੋ, ਜ਼ਬਰਦਸਤ ਢਾਂਚੇ ਦੇ ਵਿੱਚ ਆ। ਸਿੰਗਾਂ ਦੇ ਜਿਹੜੇ ਪੋਪਲੇ ਲਵਾ ਗਈ ਬਾਈ ਹਨਾ, ਸਿੰਗਾਂ ਦੇ ਦੋਵਾਂ ਦੇ ਪੋਪਲੇ ਲਵਾਏ ਹੋਏ ਆ। ਬਾਕੀ ਝੋਟੀ ਦਾ ਪਿੱਠ ਪੁੜਾ ਕਮਾਲ ਦਾ ਵਾ, ਤਿਆਰੀ ਬਹੁਤ ਚੰਗੀ ਆ ਯਾਰ। ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਸਾਂਭੀ ਵੀ ਬਾਈਆਂ ਨੇ ਰੂਹ ਦੇ ਨਾਲ ਹੋਈ ਆ। ਲੈ ਵੀ ਪੁੱਤ, ਇਹਦਾ ਲੇਵਾ ਲੂਵਾ ਧਿਆਨ ਦੇ ਨਾਲ ਰੂਹ ਦੇ ਨਾਲ ਵਿਖਾ ਦੀ ਇੱਕ ਵਾਰੀ ਕਰਮਾਂ ਵਾਲੀ ਦਾ। ਹਜੇ ਇਹਨੇ 5-4 ਦਿਨਾਂ ਦੇ ਵਿੱਚ ਵਲ ਢਿੱਲਾਂ ਹੋਰ ਵੀ ਜਿਹੜੀਆਂ ਉਹ ਪੂਰੀਆਂ ਜ਼ਬਰਦਸਤ ਤਿਆਰ ਕਰ ਜਾਣੀਆਂ ਮਿੱਤਰੋ। ਤੇ ਇਹ ਦੂਜਾ ਸੂਆ ਸੂੰਦੀ ਆ। ਤੇ ਬਾਈ ਟੀਕੇ ਤੋਂ ਕਰਾਈ ਹੋਈ ਗੱਭਣ ਕਿ ਸਾਹਣ ਤੋਂ ਆ?
ਟੀਕੇ ਤੋਂ।
ਟੀਕਾ ਕਿਹੜਾ ਕੋਈ ਪਤਾ?
ਟੀਕੇ ਦਾ ਨਹੀਂ ਪਤਾ।
ਠੀਕ ਆ, ਟੀਕੇ ਦੇ ਬਾਰੇ ਪੁਖਤਾ ਜਾਣਕਾਰੀ ਆ ਜਿਹੜੀ ਮਾਲਕਾਂ ਨੂੰ ਨਹੀਂ ਹੈਗੀ ਵੀ ਕਿਹੜਾ ਲੱਗਾ ਹੋਇਆ। ਰੇਟ ਜਿਹੜਾ ਇਹਦਾ 1,45,000 ਰੁਪਈਆ, 1,40,000 ਦੀ ਬਾਈ ਹੁਣੀਆਂ ਦੇ ਵੀ ਆਪਾਂ ਇਹ ਝੋਟੀ ਦੇ ਦਿਆਂਗੇ। ਗੱਲਬਾਤ ਲਈ ਨੰਬਰ ਬਾਈਆਂ ਦਾ ਸਕਰੀਨ ਤੇ ਲੱਗਾ ਵੀ ਹੋਇਆ, ਨੋਟ ਕਰੋ ਵੀਰੇ। ਨੰਬਰ ਦੱਸੀ ਮਾੜਾ।
94635।
98 94635।
94635। 35 5252।
5252।
52।
94635 5252, 94637 5252।
94635।
94635 5252 ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਲਿਖਿਆ ਹੋਇਆ। ਪਿੰਡ ਮੱਲੀਆਂ, ਜ਼ਿਲ੍ਹਾ ਮੋਗਾ। ਧੰਨਵਾਦ।